ਅੱਜ ਦੀ ਇਸ ਵੀਡੀਓ ਦੇ ਸਪਾਂਸਰ ਨੇ ਜੀ ਇੰਸ਼ੋਰੈਂਸ ਐਡਵਾਈਜ਼ਰ ਅਮਨਵੀਰ ਸਿੰਘ ਵਾਲੀਆ। Life insurance, critical illness insurance, super visa insurance, disability, RRSP, RESP, ਇੱਕ ਭਰੋਸੇਮੰਦ ਨਾਮ ਅਮਨਵੀਰ ਸਿੰਘ ਵਾਲੀਆ। ਮਿਸਟਰ ਡੋਨਲਡ trump ਜਦੋਂ ਦੇ america ਦੇ ਰਾਸ਼ਟਰਪਤੀ ਬਣੇ ਨੇ, ਉਦੋਂ ਦਾ ਇਹ ਮਹਿਸੂਸ ਹੋ ਰਿਹਾ ਕਿ ਉਹ ਚਾਹੁੰਦੇ ਨੇ ਕਿ ਸਾਰੀ ਸੱਤਾ ਦੇ ਉੱਪਰ ਮੇਰਾ ਕੰਟਰੋਲ ਹੋ ਜੇ, ਜਿਸ ਤਰ੍ਹਾਂ ਕਿ ਇੱਕ ਤਾਨਾਸ਼ਾਹ ਦਾ ਹੁੰਦਾ ਹੈ। ਔਰ ਉਹਨਾਂ ਨੇ ਹੁਣ ਇਸ ਦੇ ਇਵਜ਼ ਦੇ ਵਿੱਚ ਬਹੁਤ ਸਾਰੇ ਜਿਹੜੇ ਫੈਡਰਲ EMPLOYEES ਨੇ, ਉਹਨਾਂ ਨੂੰ ਚਿੱਠੀਆਂ ਭਿਜਵਾਈਆਂ ਨੇ। ਉਹ ਕਹਿੰਦੇ ਜੀ ਫੈਡਰਲ ਸਰਕਾਰ ਦੇ ਜਿਹੜੇ EMPLOYEES ਨੇ 2.3 ਮਿਲੀਅਨ, ਤਕਰੀਬਨ 23 ਲੱਖ ਲੋਕ, ਉਹ ਕਹਿੰਦੇ ਜਾਂ ਤਾਂ ਤੁਸੀਂ ਆਪ ਜੌਬ ਛੱਡ ਦਿਓ ਤੇ ਤੁਸੀਂ ਐਂ ਕਰੋ, ਫਰਵਰੀ ਦੀ 6 ਤਰੀਕ ਤੁਹਾਡੀ ਡੈਡਲਾਈਨ ਹੈ, ਤੁਸੀਂ ਆਪਣੀ ਆਪਣੀ ਜੌਬ ਵੋਲੰਟੀਅਰਲੀ ਛੱਡ ਦਿਓ। ਉਸ ਤੋਂ ਬਾਅਦ ਅਸੀਂ 8 ਮਹੀਨੇ ਦੀ ਜਿਹੜੀ ਤੁਹਾਡੀ ਪੇ ਹੈ ਉਹ ਤੁਹਾਨੂੰ ਦੇਵਾਂਗੇ। ਹੁਣ ਉਹਦੇ ਵਿੱਚ ਬਹੁਤ ਸਾਰੇ ਡੈਮੋਕ੍ਰੈਟਸ ਜਿਹੜੇ ਹੈਗੇ ਨੇ, ਯੂਨੀਅਨ ਹੈ ਜਿਹੜੀ, ਉਹ ਬਹੁਤ ਜ਼ਿਆਦਾ ਚਿੰਤਾ ਦੇ ਵਿੱਚ ਹੈ। ਔਰ ਹੁਣ ਉਹਦੇ ਵਿੱਚ ਬਹੁਤ ਸਾਰੇ ਜਿਹੜੇ ਲੀਗਲ, ਜਿਸ ਤਰ੍ਹਾਂ ਕਿ ਆਪਾਂ ਕਹਿ ਸਕਦੇ ਹਾਂ ਵਕੀਲ ਪੈ ਗਏ, ਉਹਨਾਂ ਨੇ EMPLOYEES ਨੂੰ ਕਿਹਾ ਹੈਗਾ ਵੀ ਤੁਹਾਨੂੰ ਜੌਬ ਛੱਡਣ ਦੀ ਜ਼ਰੂਰਤ ਨਹੀਂ ਹੈ, ਤੁਸੀਂ ਇਹ ਆਫਰ ਅਸੈਪਟ ਨਾ ਕਰੋ, ਕਿਉਂਕਿ ਇਹਦੇ ਵਿੱਚ ਬਹੁਤ ਕੁਝ ਨਹੀਂ ਦਿੱਤਾ ਗਿਆ। ਕੀ 8 ਮਹੀਨੇ ਤੁਹਾਨੂੰ ਕੰਮ ਕਰਨਾ ਪਏਗਾ, ਕੀ ਤੁਹਾਨੂੰ ਜਿਹੜਾ ਹੈਗਾ ਉਹ 8 ਮਹੀਨੇ ਦੀ ਪੂਰੀ ਤਨਖਾਹ ਦਿੱਤੀ ਜਾਏਗੀ ਜਾਂ ਤਨਖਾਹ ਬੰਦ ਕਰਤੀ ਜਾਏਗੀ, ਕੁਝ ਵੀ ਕਲੀਅਰ ਨਹੀਂ ਹੈ। ਸੋ ਤੁਸੀਂ ਇਸ ਕਰਕੇ ਜੌਬਾਂ ਨੂੰ ਛੱਡਿਓ ਨਾ। ਬਹੁਤ ਸਾਰੇ ਜਿਹੜੇ ਫੈਡਰਲ EMPLOYEES ਨੇ, ਉਹਨਾਂ ਨੇ ਮੀਡੀਆ ਆਊਟਲੈਟਸ ਨੂੰ ਜਦੋਂ ਗੱਲਬਾਤ ਕੀਤੀ, ਉਹ ਕਹਿੰਦੇ ਸਾਨੂੰ ਤਾਂ ਹੈਰਾਨੀ ਹੋ ਰਹੀ ਹੈ ਇਹ ਵੇਖ ਕੇ, ਅਸੀਂ ਦਹਾਕਿਆਂ ਤੋਂ ਆਪਣੀ ਆਪਣੀ ਪੋਜੀਸ਼ਨ ਦੇ ਉੱਪਰ ਕੰਮ ਕਰ ਰਹੇ ਹਾਂ ਤੇ ਆਲ ਆਫ ਸਡਨ ਸਾਨੂੰ ਸਾਰਿਆਂ ਨੂੰ ਈਮੇਲ ਆ ਜਾਂਦੀ ਹੈ ਵੀ ਤੁਸੀਂ ਵੋਲੰਟੀਅਰਲੀ ਜਿਹੜੀ ਹੈ ਆਪਣੀ ਜੌਬ ਨੂੰ ਛੱਡ ਦਿਓ। ਇਹਦੇ ਵਿੱਚ ਇੱਕ ਤਾਂ military, US postal, national security ਤੇ ਇਮੀਗ੍ਰੇਸ਼ਨ ਦੇ ਸਟਾਫ ਨੂੰ ਇਹ ਚਿੱਠੀਆਂ ਨਹੀਂ ਆਈਆਂ ਹੈਗੀਆਂ। ਹੁਣ ਸੋਚਿਆ ਇਹ ਜਾ ਰਿਹਾ ਹੈ OPM ਦੁਆਰਾ ਜਦੋਂ ਇਹ ਈਮੇਲ ਗਈ ਤਾਂ ਸੋਚਿਆ ਇਹ ਜਾ ਰਿਹਾ, ਉਹ ਕਹਿੰਦੇ ਜੇ 5 ਤੋਂ 10% EMPLOYEE ਵੀ ਵੋਲੰਟੀਅਰਲੀ ਜੌਬ ਛੱਡ ਦਿੰਦੇ ਨੇ ਤਾਂ ਸਰਕਾਰ ਜਿਹੜੀ ਹੈ ਉਹ 100 ਬਿਲੀਅਨ ਦੀ ਅਮਾਉਂਟ ਦੀ ਸੇਵਿੰਗ ਕਰ ਲੇਗੀ। 100 ਬਿਲੀਅਨ, ਇੰਨਾ ਪੈਸਾ ਉਹਨਾਂ ਦਾ ਬਚ ਜਾਣਾ। ਉਹ ਕਹਿੰਦੇ ਇਸ ਕਰਕੇ ਇਹਨਾਂ ਨੂੰ ਤੋਰਨਾ ਜਿਹੜਾ ਹੈ ਉਹ ਠੀਕ ਹੈ। ਖੈਰ, ਇਹਦੇ ਪਿੱਛੇ ਜੇ ਆਪਾਂ ਖਾਸ ਗੱਲ ਇਹ ਵੀ ਵੇਖੀਏ ਵੀ ਇਹਦੇ ਪਿੱਛੇ ਮਿਸਟਰ ਈਲਨ musk ਜਿਹੜੇ ਨੇ, ਉਹਨਾਂ ਦਾ ਵੀ ਬਹੁਤ ਵੱਡਾ ਹੱਥ ਹੈ। ਬਿਲਕੁਲ ਉਹੇ ਜਿਹੀ ਚਿੱਠੀ ਭੇਜੀ ਗਈ ਸੀ ਜਿਸ ਤਰ੍ਹਾਂ ਦਾ ਜਦੋਂ ਟਵਿੱਟਰ ਹੁੰਦਾ ਸੀ, ਟਵਿੱਟਰ ਨੂੰ ਜਦੋਂ ਈਲਨ musk ਨੇ ਐਕਸ ਬਣਾਇਆ ਸੀ, ਉਦੋਂ ਹੋਲਡ ਕਰ ਲਿਆ ਸੀ ਉਸ ਕੰਪਨੀ ਨੂੰ, ਉਦੋਂ ਬਹੁਤ ਸਾਰੇ EMPLOYEES ਨੂੰ ਫਾਇਰ ਕੀਤਾ ਸੀ। ਐਸੇ ਤਰੀਕੇ ਦੀ ਇੱਕ ਚਿੱਠੀ, ਫੋਰਕ ਇਨ ਦਾ ਰੋਡ, ਇਹੋ ਜਿਹੀ ਇੱਕ ਚਿੱਠੀ ਜਿਹੜੀ ਹੈ ਉਹ ਹੁਣ ਸਾਰੇ EMPLOYEES ਨੂੰ ਗਈ ਹੈ। ਇੱਥੋਂ ਤੱਕ ਤਾਂ ਇਹ ਗੱਲ ਖਤਮ ਹੋ ਗਈ। ਦੇਖੋ, ਡਿਪਾਰਟਮੈਂਟ ਆਫ ਗਵਰਨਮੈਂਟ ਐਫੀਸ਼ੀਐਂਸੀ ਹੈ ਮਿਸਟਰ ਈਲਨ musk ਦੇ ਕੋਲੇ। ਮਿਸਟਰ ਈਲਨ musk ਨੇ ਇੱਕ ਹੋਰ ਪੱਤਾ ਖੇਲਿਆ ਹੁਣ।
ਕੀ ਹੋਇਆ ਕਿ OPM ਜਿਹੜੀ ਸ਼ਾਖਾ ਹੈ, ਜਿਹਦੇ ਕੋਲੇ ਜਿੰਨੇ ਵੀ ਫੈਡਰਲ EMPLOYEES ਨੇ ਉਹਨਾਂ ਦਾ ਡਾਟਾ ਹੁੰਦਾ ਹੈ। ਜਿੰਨੇ ਵੀ ਮਿਲੀਅਨਸ ਆਫ ਫੈਡਰਲ EMPLOYEES the data ਉਹਨਾਂ ਦੇ ਕੋਲੇ, ਪਰਸਨਲ ਡਾਟਾ OPM ਦੇ ਕੋਲੇ ਸੀਗਾ। ਹੁਣ ਮਿਸਟਰ ਈਲਨ musk ਦੇ ਜਿਹੜੇ ਆਪਣੇ ਲੋਕ ਨੇ, ਉਹਨਾਂ ਨੇ OPM ਦੇ ਜਿਹੜੇ ਸਰਕਾਰੀ ਮੁਲਾਜ਼ਮ ਸੀ, ਫੈਡਰਲ ਜਿਹੜੇ EMPLOYEE ਸੀ,
ਬੇਸਿਕਲੀ ਸੀਨੀਅਰ EMPLOYEES,
ਵੀ ਉਹਨਾਂ ਨੂੰ ਪਤਾ ਨਾ ਲੱਗੇ ਅਸਲ ਦੇ ਵਿੱਚ ਕਿੰਨੇ EMPLOYEE ਕੱਢੇ ਗਏ ਨੇ, ਕਿੰਨੇ EMPLOYEE ਨਹੀਂ ਕੱਢੇ ਗਏ। ਉਹਨਾਂ ਨੂੰ ਲੌਕ ਆਊਟ ਕਰਤਾ ਕੰਪਿਊਟਰ ਸਿਸਟਮ ਦੇ ਵਿੱਚੋਂ। ਹੁਣ ਜਿਹੜੇ ਅਸਲੀ ਜਿਹੜੇ ਬਹੁਤ ਦੇਰ ਤੋਂ ਫੈਡਰਲ EMPLOYEE ਸੀ, ਜਿਹੜੇ ਸਾਰਾ OPM ਦੇ ਵਿੱਚ ਇਹ ਡਾਟਾ ਰੱਖਦੇ ਸੀ ਵੀ ਕਿੰਨੇ EMPLOYEE ਕੰਮ ਕਰ ਰਹੇ ਨੇ, ਉਹ ਤਾਂ ਕੰਪਿਊਟਰ ਨੂੰ ਐਕਸੈਸ ਹੀ ਨਹੀਂ ਕਰ ਸਕਦੇ। ਉਹ ਤਾਂ ਵੇਖ ਹੀ ਨਹੀਂ ਸਕਦੇ ਹੈਗੇ ਕਿ ਸਰਕਾਰ ਨੇ ਕਿੰਨੇ EMPLOYEES ਕੱਢੇ ਤੇ ਕਿੰਨੇ EMPLOYEES ਪਾਏ। ਸੋ ਬਹੁਤ ਵੱਡੀ ਇਹ ਖਬਰ ਜਿਹੜੀ ਸਾਹਮਣੇ ਆਈ ਹੈ, ਈਲਨ musk ਦੇ ਜਿਹੜੇ ਲੋਕ ਨੇ, ਉਹਨਾਂ ਨੇ US government ਦੇ ਹਿਊਮਨ ਰਿਸੋਰਸਸ ਏਜੰਸੀ ਹੈ ਜਿਹੜੀ, ਉਹਦੇ ਕੰਪਿਊਟਰ ਸਿਸਟਮ ਦੇ ਵਿੱਚੋਂ ਕਰੀਅਰ ਸਿਵਲ ਸਰਵੈਂਟ ਜਿਹੜੇ ਨੇਗੇ, ਉਹਨਾਂ ਨੂੰ ਪਰਾਂ ਕਰਤਾ, ਲੌਕ ਆਊਟ ਕਰਤਾ ਉਹਨਾਂ ਨੂੰ। ਹੁਣ ਉਹ ਜਿਹੜੇ ਪਰਸਨਲ ਡਾਟਾ ਹੈ ਹਜ਼ਾਰਾਂ ਲੱਖਾਂ ਲੋਕਾਂ ਦਾ, ਫੈਡਰਲ EMPLOYEES ਦੇ, ਮਿਲੀਅਨਸ ਆਫ ਫੈਡਰਲ EMPLOYEES ਦਾ ਜਿਹੜਾ ਪਰਸਨਲ ਡਾਟਾ, ਹੁਣ ਉਹਨਾਂ ਦੇ ਕੋਲੇ ਐਕਸੈਸ ਹੀ ਨਹੀਂ ਰਿਹਾ। ਹੁਣ ਸਰਕਾਰ ਕੀ ਕਰਦੀ ਹੈ? ਹੁਣ ਈਲਨ musk ਨੇ ਕੀ ਡਿਸਾਈਡ ਕੀਤਾ ਹੈ? ਹੁਣ ਮਿਸਟਰ trump ਨੇ ਕੀ ਡਿਸਾਈਡ ਕੀਤਾ ਹੈ? ਇਹ OPM ਦੇ ਆਪਣੇ ਜਿਹੜੇ ਫੈਡਰਲ EMPLOYEES ਹੈ, ਉਹਨਾਂ ਨੂੰ ਪਤਾ ਹੀ ਨਹੀਂ ਲੱਗਣਾ। ਸੋ ਮਿਸਟਰ ਡੋਨਲਡ trump ਤੇ ਈਲਨ musk ਇਕੱਠੇ ਹੋ ਕੇ ਐਂ ਲੱਗ ਰਹੇ ਨੇ ਜਿਵੇਂ ਤਾਨਾਸ਼ਾਹੀ ਸਰਕਾਰ ਚਲਾਉਣ ਦੇ ਹੱਕ ਦੇ ਵਿੱਚ ਨੇ, ਵੀ ਜੋ ਉਹ ਕਰਨਗੇ ਸਿਰਫ ਉਹ ਹੋਏਗਾ। ਜਿੰਨੇ ਪੁਰਾਣੇ EMPLOYEES ਹੈ ਕੱਢ ਦਿਓ, ਜਿੰਨਾ ਪੈਸਾ ਬਚਦਾ ਹੈ, ਬਚਾ ਲਓ, ਜਿਹੜੇ EMPLOYEES ਇੱਥੇ ਰਹਿ ਜਾਣਗੇ ਉਹਨਾਂ ਦਾ ਐਕਸੈਸ ਹੀ ਬੰਦ ਕਰ ਦਿਓ ਤਾਂ ਕਿ ਉਹਨਾਂ ਨੂੰ ਪਤਾ ਹੀ ਨਾ ਲੱਗੇ ਵੀ ਸਰਕਾਰ ਦੇ ਵਿੱਚ ਹੋ ਕੀ ਰਿਹਾ ਹੈ।